ਡਿਫਰੈਂਸਿਸ ਹਮੇਸ਼ਾ ਹੁੰਦੇ ਨੇ ਭਰਾਵਾਂ ਦੇ ਵਿੱਚ, ਆਪੋ ਵਿੱਚ ਹੀ ਮਨ ਮੁਟਾਵ ਵੀ ਹੁੰਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹ ਦੁਸ਼ਮਣੀ ਵਿੱਚ ਤਬਦੀਲ ਹੋਣ। ਸਾਡਾ ਗੋਲ ਇੱਕ ਹੈ, ਸਾਡਾ ਦੁਸ਼ਮਣ ਇੱਕ ਹੈ। ਆਪਣਾ ਜਿਹੜਾ ਸਾਂਝਾ ਦੁਸ਼ਮਣ ਹੈ, ਉਹਨੂੰ ਢਾਉਣ ਵਾਸਤੇ ਇੱਕ ਪ੍ਰੋਗਰਾਮ ਉਲੀਕੀਏ।
सब लोग किसान का जीत के लिए इकट्ठा होना, यह सिर्फ Punjab का आंदोलन, Punjab का आंदोलन।
26 ਤਰੀਕ ਨੂੰ ਅਸੀਂ ਟਰੈਕਟਰ ਮਾਰਚ ਕਰਨ ਦਾ ਫੈਸਲਾ ਕੀਤਾ ਹੈ।
ਸਾਡਾ ਨਾਮ ਸੰਯੁਕਤ ਕਿਸਾਨ ਮੋਰਚਾ ਹੈ, ਰਾਜਨੀਤਿਕ ਸ਼ਬਦ ਆਪਣੇ ਵੱਲੋਂ ਨਾ।
ਜਿਹੜਾ ਵੀ ਸੋਸ਼ਲ ਮੀਡੀਆ ਤੇ ਵੀਰ ਪੁੱਠੀ ਸਿੱਧੀ ਸ਼ਬਦਾਵਲੀ ਵਰਤਦਾ, ਉਹਨਾਂ ਨੂੰ ਬੇਨਤੀ ਹੈ ਕਿ ਏਕੇ ਦੀ ਗੱਲ ਕਰਦੇ ਸੀ, ਏਕਾ ਹੋਣ ਜਾ ਰਿਹਾ, ਸੋ ਕੋਈ ਪੁੱਠੀਆਂ ਸਿੱਧੀਆਂ ਹਰਕਤਾਂ ਨਾ ਕਰੋ, ਨਾ ਕੋਈ ਪੁੱਠੀ ਸ਼ਬਦਾਵਲੀ ਵਰਤੋ। ਇਹ ਏਕਾ ਜਿਹੜਾ ਹੁਣ ਹੋਣ ਜਾ ਰਿਹਾ, ਭਾਰਤ ਦੀਆਂ ਸਰਕਾਰ ਦੀਆਂ ਜਿਹੜੀਆਂ ਭਾਰਤ ਸਰਕਾਰ ਦੀਆਂ ਜੜ੍ਹਾਂ ਨੂੰ ਹਿਲਾਏਗਾ। ਜੋ ਇਹਨਾਂ ਨੇ ਕੱਲ ਮੋਗੇ ਮਤਾ ਪਾਸ ਕੀਤਾ ਸੀ, ਪ੍ਰਵਾਨਗੀ ਲਈ ਸੀ ਸੰਗਤ ਕੋਲੋਂ, ਉਹਦਾ ਲੈਟਰ ਲੈ ਕੇ ਆਏ ਸੀਗੇ ਅੱਜ। ਸੋ ਪਹਿਲਾਂ ਖਨੌਰੀ ਬਾਰਡਰ ਗਏ ਸੀ ਸਾਡੇ ਵੀਰ ਸਾਰੇ ਸਾਥੀ ਸਾਡੇ, ਔਰ ਹੁਣ ਸ਼ੰਭੂ ਸਾਡੇ ਕੋਲ ਆਏ ਆ, ਔਰ ਇਹ ਏਕੇ ਵੱਲ ਨੂੰ ਇੱਕ ਅੱਛਾ ਕਦਮ ਹੈ, ਅੱਛੀ ਪਹਿਲ ਹੈ। ਸੋ ਉਹਦੇ ਸਬੰਧ ਵਿੱਚ ਸਾਥੀ ਸਾਡੇ ਆਏ ਨੇ। ਸੋ ਮੈਂ ਇਹਨਾਂ ਦੇ ਨਾਲ, ਸਭਰਾਵਾਂ ਸਾਹਿਬ ਬੈਠੇ ਨੇ, ਲੈਟਰ ਇਹਨਾਂ ਦੇ ਹੱਥ 'ਚ ਹੈ ਜਿਹੜੀ ਸਾਡੇ ਸਾਥੀਆਂ ਨੇ ਦਿੱਤੀ ਹੈ। ਸੋ ਮੈਂ ਹੁਣ ਬੇਨਤੀ ਕਰਾਂਗਾ ਕਿ ਸਭਰਾਵਾਂ ਸਾਹਿਬ ਪਹਿਲਾਂ ਲੈਟਰ ਬਾਰੇ ਬਰੀਫ ਕਰ ਦੇਣ ਤੇ ਫਿਰ ਰਾਜੇਵਾਲ ਸਾਹਿਬ।
ਅੱਜ ਦੀ ਇਸ ਪੀਸੀ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਆਗੂ ਸਾਹਿਬਾਨ ਜੋ ਲੈਟਰ ਲੈ ਕੇ ਆਏ ਆ, ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਫੋਰਮਾਂ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਔਰ ਉਹਨਾਂ ਨੇ ਜੋ ਇਹ ਲੈਟਰ ਲੈ ਕੇ ਆਏ ਆ, ਉਹ ਲੈਟਰਾਂ ਨੂੰ ਅਸੀਂ ਲੈ ਲਿਆ। ਸਾਡੇ ਪਹਿਲਾਂ ਹੀ ਉਹ ਲੈਟਰ ਮਨ ਦੇ ਵਿੱਚ ਨੇ। ਜੋ ਉਹਨਾਂ ਨੇ ਸੱਦਾ ਦਿੱਤਾ ਹੋਇਆ ਵਾ 15 ਤਰੀਕ ਦੀ ਮੀਟਿੰਗ ਦਾ, ਅਸੀਂ ਉਹਦੇ ਤੇ ਪਹਿਲਾਂ ਵੀ ਸੁਹਿਰਦ ਸੀ ਤੇ ਹੁਣ ਵੀ ਸੁਹਿਰਦ ਹਾਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੀ ਪ੍ਰੈਸ ਰਾਹੀਂ Punjab ਦਾ, ਦੇਸ਼ ਦਾ ਏਕਾ ਜਿਹੜਾ ਉਹ ਵੱਖਰੀ ਤਰ੍ਹਾਂ ਦਾ ਨਜ਼ਰ ਆਊਗਾ, ਕਿਉਂਕਿ ਕੇਂਦਰ ਸਰਕਾਰ ਜੋ ਨੀਤੀਆਂ ਲੈ ਕੇ ਆਈ ਆ, ਉਹਦੇ ਵਾਸਤੇ ਸਾਰਿਆਂ ਦਾ ਇੱਕ ਹੋ ਕੇ ਲੜਨਾ ਬਹੁਤ ਜ਼ਰੂਰੀ। ਜੋ ਸਾਡੇ ਸੀਨੀਅਰ ਟੀਮ ਨੇ ਕੱਲ ਦੀ ਮੋਗਾ ਰੈਲੀ ਦੇ ਵਿੱਚ ਫੈਸਲਾ ਕੀਤਾ ਵਾ, ਉਹਨੂੰ ਅਸੀਂ ਉਹਦਾ ਮਾਣ ਸਤਿਕਾਰ ਕਰਦੇ ਹਾਂ ਔਰ ਉਹਦਾ ਮਾਣ ਸਤਿਕਾਰ ਕਰਦੇ ਹੋਇਆਂ ਅੱਗੇ ਵੱਡੀ ਆਸਵਾਦੀ ਰੱਖਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਏਕਾ ਪੂਰੇ ਭਾਰਤ ਦੇ ਵਿੱਚ ਨਜ਼ਰ ਆਵੇ ਤੇ ਅਸੀਂ ਜਿਹੜੀਆਂ ਨੀਤੀਆਂ ਕੇਂਦਰ ਲੈ ਕੇ ਆ ਰਿਹਾ ਕਾਰਪੋਰੇਟ ਪੱਖੀ, ਉਹਨਾਂ ਨੂੰ ਸਾਰਿਆਂ ਨੂੰ ਵਾਪਸ ਮੋੜ ਸਕੀਏ।
ਸਰਦਾਰ ਬਲਬੀਰ ਸਿੰਘ ਰਾਜੇਵਾਲ ਸਾਹਿਬ।
ਦੋਸਤੋ, ਕੱਲ ਦੀ ਮੋਗਾ ਰੈਲੀ 'ਚ ਜੋ ਫੈਸਲੇ ਆਮ ਲੋਕਾਂ ਨੇ ਇੱਕ ਵੱਡੇ ਇਕੱਠ 'ਚ, ਲੱਖਾਂ ਦੇ ਇਕੱਠ ਵਿੱਚ ਜਿਹੜੇ ਲਏ ਔਰ ਜਿਹੜਾ ਸਾਨੂੰ ਹਦਾਇਤ ਹੋਈ, ਉਹਦੇ ਮੁਤਾਬਕ ਅਸੀਂ ਇੱਕ ਸੱਦਾ ਪੱਤਰ ਅੱਜ ਸਵੇਰੇ ਖਨੌਰੀ ਬਾਰਡਰ ਤੇ ਦੇ ਕੇ ਆਏ ਹਾਂ ਔਰ ਸਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਮਿਲ ਕੇ ਉਹਨਾਂ ਦੀ ਖਬਰ ਵੀ ਲੈ ਕੇ ਆਏ ਹਾਂ ਔਰ ਉਹਨਾਂ ਵਾਸਤੇ ਦੁਆ ਵੀ ਕੀਤੀ ਹੈ, ਅਕਾਲ ਪੁਰਖ ਉਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀ ਕਲਾ ਬਖਸ਼ੇ ਔਰ ਚੰਗੀ ਸਿਹਤ ਬਖਸ਼ੇ। ਇਹ ਉਹਨਾਂ ਨੂੰ ਵੀ ਇਹੀ ਚਿੱਠੀ ਦੇ ਕੇ ਆਏ ਔਰ ਇਹ ਦੂਜਾ ਫੋਰਮ ਇੱਥੇ ਸੰਭੂ ਬਾਰਡਰ ਤੇ ਜਿਹੜੇ ਬੈਠੇ ਸੀ, ਇਹਨਾਂ ਨੂੰ ਵੀਰਾਂ ਨੂੰ ਵੀ ਚਿੱਠੀ ਦੇਣ ਆਏ ਆ ਵੀ ਜੋ ਪਿੱਛੇ ਹੋ ਗਿਆ, ਡਿਫਰੈਂਸਿਸ ਹਮੇਸ਼ਾ ਹੁੰਦੇ ਨੇ ਭਰਾਵਾਂ ਦੇ ਵਿੱਚ, ਆਪੋ ਵਿੱਚ ਹੀ ਮਨ ਮੁਟਾਓ ਵੀ ਹੁੰਦੇ ਨੇ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਉਹ ਦੁਸ਼ਮਣੀ ਵਿੱਚ ਤਬਦੀਲ ਹੋਣ। ਸਾਡਾ ਗੋਲ ਇੱਕ ਹੈ, ਸਾਡਾ ਦੁਸ਼ਮਣ ਇੱਕ ਹੈ, ਸਾਡੀਆਂ ਸਾਂਝਾਂ ਨੇ, ਇਕੱਠੇ ਹੁਣ ਤੱਕ ਅੰਦੋਲਨ ਲੜੇ ਆ, ਅੱਗੇ ਨੂੰ ਲੜਨੇ ਨੇ। ਇਸ ਲਈ ਅਸੀਂ ਇਹਨਾਂ ਨੂੰ ਕਿਹਾ ਵੀ ਆਓ ਸਾਰੇ ਮਿਲ ਬੈਠੀਏ, ਉਹ ਸਾਰਾ ਜੋ ਪਿੱਛੇ ਜਿਹੜਾ ਜੋ ਕੁਝ ਵਾਪਰਿਆ ਉਹ ਇੱਕ ਪਾਸੇ ਰੱਖ ਕੇ ਇਕੱਠੇ ਹੋ ਕੇ ਆਪਣਾ ਜਿਹੜਾ ਸਾਂਝਾ ਦੁਸ਼ਮਣ ਹੈ ਉਹਨੂੰ ਢਾਉਣ ਵਾਸਤੇ ਇੱਕ ਪ੍ਰੋਗਰਾਮ ਉਲੀਕੇ 15 ਤਰੀਕ ਦਾ ਸੱਦਾ ਦਿੱਤਾ ਹੈ। ਔਰ ਮੈਂ ਉਮੀਦ ਕਰਦਾ ਦੋਨੋਂ ਫੋਰਮ, ਉਧਰ ਖਨੌਰੀ ਵਾਲੇ ਵੀ ਤੇ ਇੱਥੋਂ ਸ਼ੰਭੂ ਵਾਲੇ ਵੀ, ਦੋਨੋਂ ਫੋਰਮ ਆਉਣਗੇ ਔਰ ਅਸੀਂ ਸਾਰੇ ਮਿਲ ਬੈਠ ਕੇ ਕੋਈ ਨਵਾਂ ਪ੍ਰੋਗਰਾਮ ਉਲੀਕ ਸਕਾਂਗੇ, ਜਿਹਦਾ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਜਿਹਦੀ ਉਡੀਕ ਹੈ, ਔਰ ਉਹਦੇ ਨਾਲ ਮੈਨੂੰ ਲੱਗਦਾ ਹੈ ਵੀ ਸਰਕਾਰ ਨੂੰ ਅਸੀਂ ਢਾਹ ਸਕਾਂਗੇ। ਇਹ ਮੈਨੂੰ ਬੇਨਤੀ ਪ੍ਰਵਾਨ।
ਸਰਦਾਰ ਜੋਗਿੰਦਰ ਸਿੰਘ ਗੁਰਾਹਾ ਜੀ।
ਬਸ ਹੋ ਗਿਆ।
ਕੇਪੀ ਜੀ।
एक बात बोले, ये किसानों का संघर्ष है और किसानों का संघर्ष का रास्ता एकता का है और हम सब लोग किसान का जीत के लिए इकट्ठा होना, यही हमारा सारे देश का किसान हमसे बोल रहा है। और हम इसी में फैसला होके आज डल्लेवाल जी को मिले, बहुत परेशान है, बहुत परेशान है और बहुत खुशी से हमें स्वीकार किया है वहाँ सुबह। और हम अभी शाम को हम भी साथी लोगों को मिले, हम एक साथ लड़े थे 13 महीना, 736 शहीद वो आंदोलन में हुए, अभी भी शहीद हुआ है। तो ये आंदोलन जीत का तरफ जाएगा, जीतेंगे किसान। और किसान को जीत मिलने के लिए हम एकता का साथ 15 तारीख को एक साथ बैठने का लेटर दिया है। हमारा उम्मीद है उसमें पॉजिटिव फैसला होगा और 15 तारीख को पटियाले में हम बैठेंगे और वो फैसला वहां होगा। ये आंदोलन आगे, ये सिर्फ Punjab का आंदोलन, Punjab का आंदोलन जो बोल रहे गलत था। ये सारे देश का आंदोलन है, सारे किसानों का आंदोलन है। हर दिन 31 किसान खुदकुशी हो रहा है, तो वो किसान का खुदकुशी बंद करने का ये आंदोलन अंतिम तक जाएगा। प्रधानमंत्री से हमारा अनुरोध है, आप हमारे एकता को देखो, हमसे बात करो। एक जनवाद है, लोकतंत्र है, लोकतंत्र में बातचीत करना ही पड़ेगा। ये हमारा निर्णय है, इसका आधार पर हम आगे जाएंगे। शुक्रिया।
ਡਾਕਟਰ ਦਰਸ਼ਨਪਾਲ ਜੀ।
ਸਾਥੀਓ, ਇੱਕ ਤਾਂ ਅਸੀਂ ਜੋ ਮੋਰਚੇ ਦੇ ਵੱਲੋਂ ਫੈਸਲੇ ਕੀਤੇ ਨੇ ਉਹ ਦੱਸ ਦਈਏ ਤੁਹਾਨੂੰ।
ਅਸੀਂ 13 ਤਰੀਕ ਨੂੰ KMM ਤੇ ਜੋ ਨਾਨ ਪੋਲੀਟੀਕਲ ਦਾ ਫੈਸਲਾ ਹੈ, ਉਹਦੇ ਵਿੱਚ ਅਸੀਂ ਨਾਲ ਇੱਕ ਐਕਟੀਵਿਟੀ ਲਿਖੀ ਹੈ ਕਿ ਉਦਣ ਅਸੀਂ ਮਾਰਕੀਟ ਜੋ ਐਗਰੀਕਲਚਰ ਮਾਰਕੀਟ ਨੀਤੀ ਦਾ ਖਰੜਾ ਆਇਆ, ਉਹਦੀਆਂ ਕਾਪੀਆਂ ਸਾਰੇ ਸਾੜਨ ਦਾ ਫੈਸਲਾ ਕੀਤਾ।
ਸਾਰੇ ਦੇਸ਼।
ਸਾਰੇ, ਹਾਂ, 26 ਤਰੀਕ ਨੂੰ ਅਸੀਂ ਟਰੈਕਟਰ ਮਾਰਚ ਕਰਨ ਦਾ ਫੈਸਲਾ ਕੀਤਾ ਔਰ ਕੱਲ ਨੂੰ ਸੰਯੁਕਤ ਕਿਸਾਨ ਮੋਰਚੇ ਦੀ ਅਸੀਂ All India National Coordination Committee ਦੀ ਮੀਟਿੰਗ ਕਰਾਂਗੇ ਔਰ ਇਹ ਦੋਨਾਂ ਪ੍ਰੋਗਰਾਮਾਂ ਨੂੰ ਅਸੀਂ ਇਕੱਲੇ ਪੰਜਾਬ 'ਚ ਨਹੀਂ, ਸਾਰੇ ਦੇਸ਼ 'ਚ ਲਾਗੂ ਕਰਨ ਵਾਸਤੇ ਕੱਲ ਦੀ ਮੀਟਿੰਗ 'ਚ ਅਸੀਂ ਇਹ ਫੈਸਲੇ ਕਰਨ ਵਾਸਤੇ ਪੂਰਾ ਵਾਹ ਲਾਵਾਂਗੇ, ਸੋ that ਇਹ ਸਾਰਾ ਪ੍ਰੋਗਰਾਮ ਹੈ ਜਿਹੜੇ ਸਾਰੇ ਦੇਸ਼ ਦੇ ਵਿੱਚ ਲਾਗੂ ਹੋ ਸਕਣ ਸੰਯੁਕਤ ਕਿਸਾਨ ਮੋਰਚੇ ਦੇ। ਸਾਡੀ ਅੱਜ ਵੀ ਸਾਡੇ ਬਹੁਤ ਸਾਰੇ ਸਾਥੀਆਂ ਨੇ ਅਰਥੀਆਂ ਫੂਕੀਆਂ ਨੇ ਆਪਣੇ। ਮੈਨੂੰ ਗੁਰਦਾਸਪੁਰ ਤੋਂ ਖਬਰ ਆਈ ਹੈ ਕਿ ਆਪਣੇ ਸਾਥੀਆਂ ਨੇ ਸਾਂਝੇ ਤੌਰ ਤੇ ਫੂਕੀਆਂ ਨੇ ਔਰ ਅਸੀਂ ਆਸ ਕਰਦੇ ਹਾਂ ਕਿ 13 ਤੇ 26 ਦੇ ਪ੍ਰੋਗਰਾਮ ਵੀ ਅਗਰ ਆਪਸ ਵਿੱਚ ਮਿਲ ਕੇ ਜ਼ਿਲ੍ਹਿਆਂ ਦੇ ਲੈਵਲ ਤੇ ਜਾਂ ਤਹਿਸੀਲਾਂ ਦੇ ਲੈਵਲ ਤੇ ਤੈਅ ਕਰਕੇ ਹੋ ਜਾਣ। ਸਾਡੇ SKM ਚਾਹੂਗਾ ਕਿ ਉਹ ਲੋਕਲ ਲੈਵਲ ਤੇ ਕੋਆਰਡੀਨੇਸ਼ਨ ਕਰਕੇ ਹੋਣ ਤਾਂ ਜ਼ਿਆਦਾ ਪ੍ਰਭਾਵਸ਼ਾਲੀ ਹੋਣਗੇ। ਉਹਦੀ ਸਿਰਦਰਦੀ ਕੇਂਦਰ ਸਰਕਾਰ ਨੂੰ ਤੇ ਇੱਥੋਂ ਦੀਆਂ ਸਰਕਾਰਾਂ ਨੂੰ ਬਹੁਤ ਹੋਊਗੀ। ਇਹਨਾਂ ਅਪੀਲਾਂ ਦੇ ਨਾਲ ਮੈਂ SKM ਵੱਲੋਂ ਯਕੀਨ ਦਿਵਾਉਂਦਾ ਇਹਨਾਂ ਸਾਥੀਆਂ ਨੂੰ ਵੀ ਕਿ ਅਸੀਂ ਪਹਿਲਾਂ ਵੀ ਅੰਦੋਲਨ 'ਚ ਸੀ, ਗਰਾਊਂਡ ਸੀ, ਅੱਗੇ ਵੀ ਆਪਾਂ ਰਵਾਂਗੇ ਔਰ ਇਹ ਜਿਹੜੀ ਏਕਤਾ ਦਾ ਆਪਾਂ ਕਦਮ ਚੁੱਕਿਆ, ਇਹਦੇ ਬਹੁਤ ਵਧੀਆ ਸਿੱਟੇ ਨਿਕਲਣਗੇ।
ਰਮਿੰਦਰ ਪਟਿਆਲਾ ਜੀ।
ਮੈਂ ਤਾਂ ਭਰਾਵੋ ਮੀਡੀਆ ਨੂੰ ਸਿਰਫ ਇੱਕ ਅਪੀਲ ਕਰਨੀ ਆ, ਬਾਕੀ ਗੱਲ ਆ ਗਈ। ਅਸੀਂ ਆਸ ਕਰਦੇ ਹਾਂ ਕਿ 15 ਤਰੀਕ ਨੂੰ ਦੋਵੇਂ ਫੋਰਮ ਸਾਡੇ ਇਸ ਇਨਵੀਟੇਸ਼ਨ ਨੂੰ ਹੁੰਗਾਰਾ ਭਰਦੇ ਹੋਏ ਗੁਰਦੁਆਰਾ ਦੁਖਨਿਵਾਰਨ ਸਾਹਿਬ ਚ ਆਉਣਗੇ। ਅਪੀਲ ਤੁਹਾਨੂੰ ਇਹ ਹੈ ਕਿ ਸੰਯੁਕਤ ਕਿਸਾਨ ਮੋਰਚੇ ਦਾ ਨਾਮ ਸੰਯੁਕਤ ਕਿਸਾਨ ਮੋਰਚਾ ਹੀ ਹੈ, ਸਾਡੇ ਨਾਮ 'ਚ ਵਾਧਾ ਨਾ ਕਰੋ। ਰਾਜਨੀਤਿਕ ਸ਼ਬਦ ਜਿਹੜੇ ਵੀ ਮਿੱਤਰ ਸਾਡੇ ਕਿਸਾਨ ਮੋਰਚੇ ਨਾਲ ਲਾ ਰਹੇ ਨੇ, ਸਾਡਾ ਨਾਮ ਸੰਯੁਕਤ ਕਿਸਾਨ ਮੋਰਚਾ ਆ, ਰਾਜਨੀਤਿਕ ਸ਼ਬਦ ਆਪਣੇ ਵੱਲੋਂ ਨਾ ਜੋੜੋ, ਇਹ ਬੇਨਤੀ।
ਪਾਇਆ ਪਾਇਆ।
ਸਾਰੇ ਮੀਡੀਆ ਲਾਉਂਦਾ।
ਸੋ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ। ਇਹ ਦੇਖੋ ਵੀਰ ਮੇਰੇ, ਆਪ ਜੀ ਦੇ ਮਾਧਿਅਮ ਰਾਹੀਂ ਪੰਜਾਬ 'ਚ, ਪੂਰੇ ਭਾਰਤ 'ਚ ਔਰ ਦੇਸ਼ ਦੁਨੀਆ 'ਚ ਜਿਹੜਾ ਵੀ ਸੋਸ਼ਲ ਮੀਡੀਆ ਤੇ ਵੀਰ ਪੁੱਠੀ ਸਿੱਧੀ ਸ਼ਬਦਾਵਲੀ ਵਰਤਦਾ, ਉਹਨਾਂ ਨੂੰ ਬੇਨਤੀ ਹੈ ਕਿ ਏਕੇ ਦੀ ਗੱਲ ਕਰਦੇ ਸੀ, ਏਕਾ ਹੋਣ ਜਾ ਰਿਹਾ। ਸੋ ਕੋਈ ਪੁੱਠੀਆਂ ਸਿੱਧੀਆਂ ਹਰਕਤਾਂ ਨਾ ਕਰੋ, ਨਾ ਕੋਈ ਪੁੱਠੀ ਸ਼ਬਦਾਵਲੀ ਵਰਤੋ, ਕਿਉਂਕਿ ਇਹ ਵਾਹਿਗੁਰੂ ਦੀ ਕਿਰਪਾ ਹੋਈ ਹੈ ਕਿ ਮੋਗੇ ਦੀ ਰੈਲੀ ਤੋਂ ਆਗਾਜ਼ ਹੋਇਆ ਔਰ ਅੱਜ ਸੁਹਿਰਦਤਾ ਨਾਲ ਸਾਥੀਆਂ ਨੇ ਖਨੌਰੀ ਬਾਰਡਰ ਔਰ ਸ਼ੰਭੂ ਬਾਰਡਰ ਤੇ ਆ ਕੇ ਚਿੱਠੀ ਪੱਤਰ ਵੀ ਦਿੱਤਾ। ਸੋ ਸਾਰੇ ਮੈਂ ਤਾਂ ਉਹਨਾਂ ਵੀਰਾਂ ਨੂੰ ਕਹੂੰਗਾ ਜਿਹੜੇ ਸੋਸ਼ਲ ਮੀਡੀਆ ਤੇ ਵਿਦਵਾਨ ਬੈਠੇ ਆ ਕਿ ਭਰਾਵੋ ਕਿਰਪਾ ਕਰੋ ਤੇ ਇਹ ਏਕਾ ਜਿਹੜਾ ਹੁਣ ਹੋਣ ਜਾ ਰਿਹਾ, ਭਾਰਤ ਦੀਆਂ ਸਰਕਾਰ ਦੀਆਂ ਜਿਹੜੀਆਂ ਭਾਰਤ ਸਰਕਾਰ ਦੀਆਂ ਜੜ੍ਹਾਂ ਨੂੰ ਹਿਲਾਏਗਾ ਔਰ ਇਹ ਜਿੱਤ ਵੱਲ ਵਧਾਂਗੇ। ਸੋ ਇੰਨੀ ਕੁ ਬੇਨਤੀ ਜ਼ਰੂਰ ਕਬੂਲ ਕਰਿਓ।